ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi TV USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਜਿਵੇਂ ਤੁਸੀਂ ਜਾਣਦੇ ਹੋ ਕਿ ਹਰ ਰੋਜ਼ ਦੀ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਤੇ ਚਾਨਣਾ ਪਾਉਣ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਦਾ, ਤੇ ਉਹ ਕਰਦੇ ਨੇ ਵੱਖ-ਵੱਖ ਖਬਰਾਂ ਦਾ ਵਿਸ਼ਲੇਸ਼ਣ। ਸੋ ਨਾਲ ਜੋੜਦੇ ਹਾਂ ਉਹਨਾਂ ਨੂੰ, ਫਿਰ ਉਹ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਮਿੰਟੂ ਜੀ।
ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਕਰਦੇ ਚੱਲੀਏ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਦਾ ਧੰਨਵਾਦ। ਖਾਲਸਾ ਇੰਸ਼ੋਰੈਂਸ ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਨੰਬਰ ਹੈ 408 272 2500। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ ਜੀ ਟਿਰਕਿਆਣਾ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। Krishan Dhanota Yuba City, Baljinder Singh Nijjar Woodland, GN lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਨੰਬਰ ਹੈ 209 277 0113। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰਸ ਦਾ। ਤੇ ਹੁਣ ਰੁਖ ਕਰਦੇ ਹਾਂ ਖਬਰਾਂ ਦਾ। ਮਿੰਟੂ ਜੀ, ਸਭ ਤੋਂ ਪਹਿਲੀ ਖਬਰ ਤੇ ਜੇਕਰ ਚੱਲੀਏ ਤਾਂ ਅੱਜ ਤਕਰੀਬਨ ਸਾਰਾ ਪੰਜਾਬੀ ਦੇਖੀਏ ਸੋਸ਼ਲ ਮੀਡੀਆ ਤੇ ਇਹੀ ਗੱਲ ਛਾਈ ਰਹੀ ਜੋ Bikram Majithia ਹੁਣਾਂ ਦੇ ਨਾਲ ਅੱਜ ਹੋਇਆ ਹੈ। Bikram Majithia ਹੁਣਾਂ ਦੇ ਅੰਮ੍ਰਿਤਸਰ ਸਥਿਤ ਗ੍ਰਹਿ ਵਿਖੇ ਸਵੇਰ ਦੇ ਸਮੇਂ ਵਿਜੀਲੈਂਸ ਪਹੁੰਚਦੀ ਹੈ। ਕਰੀਬ 10 ਕੁ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਤਕਰੀਬਨ ਸਾਰੀਆਂ ਚੀਜ਼ਾਂ ਜੱਗ ਜ਼ਾਹਰ ਨੇ, ਸੋਸ਼ਲ ਮੀਡੀਆ ਦੇ ਉੱਪਰ ਨੇ, ਕਿਸ ਤਰੀਕੇ ਦੇ ਨਾਲ ਉੱਥੇ ਡਰਾਮਾ ਚੱਲਿਆ, ਆਪਸੀ ਗੱਲਬਾਤ ਹੁੰਦੀ ਰਹੀ ਕਿ ਤੁਸੀਂ ਵਰਦੀ ਨਹੀਂ ਪਾਈ, ਤੁਸੀਂ ਆਹ ਨਹੀਂ ਕੀਤਾ ਜੀ। ਕੁੱਲ ਮਿਲਾ ਕੇ ਜੋ ਵੀ ਕੀਤਾ ਜਾ ਸਕਦਾ ਸੀ ਉਹ ਕੀਤਾ ਗਿਆ Bikram Majithia ਹੁਣਾਂ ਦੇ ਵੱਲੋਂ। ਤੇ ਉਸ ਤੋਂ ਬਾਅਦ ਉਹਨਾਂ ਨੂੰ ਬਿਠਾ ਕੇ ਗੱਡੀ 'ਚ ਤੇ ਨਾਲ ਲੈ ਗਏ ਵਿਜੀਲੈਂਸ ਵਾਲੇ, ਕਹਿੰਦੇ ਵੀ ਮਾਮਲਾ ਦਰਜ ਹੋ ਗਿਆ ਹੈ। ਪਾਇਓ ਚਾਨਣਾ, ਇਹ ਸਾਰੀ ਗੱਲਬਾਤ ਕੀ ਹੈ, ਕਿਹੜਾ ਮਾਮਲਾ ਹੈ, ਜੇ ਮਾਮਲਾ ਦਰਜ ਹੋਇਆ ਹੈ ਤਾਂ ਕੀ ਹੋਇਆ ਹੈ ਤੇ ਘਰੋਂ ਕੀ ਕੀ ਬਰਾਮਦ ਕੀਤਾ ਗਿਆ ਹੈ ਉਹਨਾਂ ਦੇ?
ਫੁੱਲਾਂ ਵਾਲੀ ਕਾਰ 'ਚ ਬਿਠਾ ਕੇ ਲੈ ਗਿਆ ਕੋਈ ਫੁੱਲ ਵਰਗੀ। ਇੱਥੇ ਨਾ ਤਾਂ ਫੁੱਲਾਂ ਵਾਲੀ ਕਾਰ ਹੁੰਦੀ ਹੈ ਤੇ ਨਾ ਕੋਈ ਫੁੱਲ ਵਰਗੀ ਹੁੰਦੀ ਹੈ। ਜਦੋਂ ਵਿਜੀਲੈਂਸ ਚੱਕਦੀ ਆ ਤੇ ਫੇਰ ਤੁਹਾਨੂੰ ਪਤਾ ਹੀ ਆ।
ਜੀ
ਵੇਖੋ, ਗੱਲ ਇਹ ਆ ਕਿ ਬਾਕੀ ਸਾਰੀਆਂ ਚੀਜ਼ਾਂ ਹੁਣ ਬਰਾਮਦਗੀ ਤਾਂ ਚਲੋ ਘਰਾਂ ਦੇ ਵਿੱਚ ਬੜੀਆਂ ਚੀਜ਼ਾਂ ਹੁੰਦੀਆਂ ਨੇ, ਮੋਬਾਈਲ ਜਾਂ ਟੈਬਲੇਟ, ਇਸ ਤਰ੍ਹਾਂ ਦੀ ਰਿਕਵਰੀ, ਇਲੈਕਟ੍ਰੋਨਿਕ ਗੈਜਟ ਜਿਹੜੇ ਹੁੰਦੇ ਆ ਉਹ ਇਹਨਾਂ ਨੇ ਰਿਕਵਰ ਕੀਤੇ ਆ।
ਜੀ
ਕੋਈ ਜ਼ਿਆਦਾ ਕਰੰਸੀ, ਕੋਈ ਟੂਮ ਟੱਲਾ, ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਇਹਦੇ 'ਚ ਤੇ ਕੋਈ ਰਿਕਵਰੀ ਨਹੀਂ ਹੈਗੀ। ਹੁਣ ਮੋਬਾਈਲ ਕਿੰਨੇ ਆ ਕਿੰਨੇ ਨਹੀਂ, ਕਿੰਨਾ ਕਿੰਨਾ ਲੋਕਾਂ ਦੇ ਉੱਥੇ ਜ਼ਬਤ ਕਰ ਲਏ ਨੇ, ਜਾਂ ਮਜੀਠੀਆ ਹੀ 29 ਮੋਬਾਈਲ ਰੱਖੀ ਬੈਠਾ, ਮੈਨੂੰ ਤਾਂ ਪਤਾ ਨਹੀਂ। ਤਾਂ ਮਤਲਬ ਇਹ ਤੇ ਹੈ, ਜਿਹੜੀ ਗੱਲ ਤਲਖ ਕਲਾਮੀ ਦੀ ਹੁੰਦੀ ਹੈ ਨਾ, ਗੁਰਪ੍ਰੀਤ ਜੀ, ਮੈਂ ਤੁਹਾਨੂੰ ਇੱਕ ਬੰਦਿਆਂ ਦੀ ਸਾਈਕੀ ਦੱਸਦਾ, ਜੋ ਮੇਰੇ ਕਹਿ ਲਓ ਕਿ 30 ਸਾਲ ਜਾਂ 35 ਸਾਲ ਦੇ ਨੇੜੇ ਦਾ ਤਜਰਬੇ ਦਾ ਇੱਕ ਨਿਚੋੜ ਆ। ਦੇਖੋ, ਜਦੋਂ ਪੁਲਿਸ ਚੜ੍ਹ ਕੇ ਆ ਜਾਂਦੀ ਹੈ ਤੇ ਗੱਲਾਂ ਹੁੰਦੀਆਂ ਨੇ ਦੋ, ਜਾਂ ਤੇ ਰੋਵੋ ਤੇ ਜਾਂ ਚੁੱਪ ਕਰਕੇ ਗੜਸ ਦੇ ਨਾਲ ਤੁਰ ਪਾਓ। ਤੇ ਦੋਨਾਂ ਸੂਰਤਾਂ 'ਚ ਜਾਣਾ ਤੇ ਇੱਕੋ ਜਗ੍ਹਾ ਤੇ ਹੀ ਆ ਨਾ, ਠੀਕ ਹੈ ਜੀ। ਤਾਂ ਉੱਥੇ ਜਿਹੜੇ ਬੰਦੇ ਫਿਰ ਅੜ ਕੇ ਗੜਸ ਨਾਲ ਜਾਂਦੇ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਅੰਦਰ ਜਾ ਕੇ ਜੋ ਹੋਣਾ ਉਹ ਦੁਨੀਆ ਨੇ ਨਹੀਂ ਵੇਖਣਾ, ਦੁਨੀਆ ਨੇ ਤੁਰਨ ਲੱਗਿਆ ਵੇਖਣਾ ਕਿ ਕਿਹੜਾ ਬੰਦਾ ਹੈ ਜਿਹੜਾ ਅੱਗੇ ਡਾਂਗਾ ਨਾਲ ਲਾ ਕੇ ਲਿਜਾਂਦੇ ਨੇ। ਹੁਣ ਤੇ ਡਾਂਗਾ ਘੱਟ ਮਾਰਦੇ ਨੇ ਬਾਹਰ, ਪਹਿਲਾਂ ਖੋਚਾਂ ਕੁੱਟ ਕੇ ਲਿਜਾਂਦੇ ਹੁੰਦੇ ਸੀ।
ਜੀ ਜੀ
ਜਿਹੜਾ ਕਹਿੰਦਾ ਨਹੀਂ ਨਹੀਂ ਮੈਨੂੰ ਕੱਛਾ ਪਾ ਲੈਣ ਦਿਓ, ਮੈਨੂੰ ਬਨੈਣ ਪਾ ਲੈਣ ਦਿਓ, ਇਹ ਆ ਉਹ ਆ ਜੋ, ਉਹ ਦੋ ਮਾਰਨੀਆਂ ਉਹਨਾਂ ਨੇ ਖੋਚਾਂ ਤੇ, ਚੱਲ ਬਈ, ਤੇ ਜਾਂ ਬਾਂ ਬਾਂ ਕਰਨਾ ਤੇ ਪਿੰਡ ਨੇ ਤਮਾਸ਼ਾ ਦੇਖਣਾ।
ਜੀ
ਕਈ ਬੰਦੇ ਹੁੰਦੇ ਸੀ ਉਹ ਅੱਗੋਂ ਗਾਲਾਂ ਕੱਢਦੇ ਜਾਂਦੇ ਸੀ, ਜਿਹੜਾ ਕੋਈ ਕਰਨਾ ਹੀ ਕਰ ਲੇ। ਉਹ ਫਿਰ ਦੁਨੀਆ ਦੇਖਦੀ ਹੈ ਕਿ ਫਲਾਣਾ ਏਦਾਂ। ਇਹ ਪੁਰਾਣੀਆਂ ਗੱਲਾਂ ਤੁਹਾਨੂੰ ਦੱਸਦਾ। ਹੁਣ ਉੱਥੇ ਜਦੋਂ ਸਰ ਗੇਟ ਲੰਘ ਗਏ ਬਸ ਫਿਰ ਤੁਹਾਡੀ ਕਹਾਣੀ ਖਤਮ ਆ, ਫਿਰ ਤਾਂ ਉਹਨਾਂ ਦੇ ਵੱਸ ਪੈ ਗਏ, ਪੈ ਕੇ ਵੱਸ ਬਗਾਨੇ ਫਰਕ ਤਾਂ ਪੈ ਹੀ ਜਾਂਦਾ ਹੈ।
ਜੀ ਜੀ ਜੀ
ਫਿਰ ਤਾਂ ਉਹਨਾਂ ਨੇ ਜੋ ਕਰਨੀ ਹੈ ਸੋ ਕਰਨੀ ਹੈ। ਤਾਂ ਮਜੀਠੀਏ ਨੂੰ ਇਸ ਗੱਲ ਦਾ ਪਤਾ ਸੀ। ਦੇਖੋ, ਤੁਹਾਨੂੰ ਯਾਦ ਹੋਣਾ, ਆਪਾਂ ਉਹ ਅਦਾਰੇ ਵਾਲੇ ਆ ਜਿਨ੍ਹਾਂ ਨੇ ਕਈ ਹਫ਼ਤੇ ਪਹਿਲਾਂ ਦੱਸ ਦਿੱਤਾ ਸੀਗਾ ਕਿ ਮਜੀਠੀਏ ਦੀ ਖੈਰ ਨਹੀਂ, ਯਾਦ ਆ ਤੁਹਾਨੂੰ? ਫਿਰ ਮਜੀਠੀਏ ਨੇ ਫੇਰ ਰੌਲਾ ਪਾਤਾ ਕਿ ਮੇਰੇ ਤੇ ਪਰਚਾ ਦੇਣਗੇ।
ਜੀ
ਫਿਰ ਐਸਪੀਐਸ ਪਰਮਾਰ ਦਾ ਤਬਾਦਲਾ ਹੋਇਆ ਸੀ, ਉਦੋਂ ਵੀ ਕਿਹਾ ਕਿ ਇਹ ਸਿੱਧਾ ਸਿੱਧਾ ਮਜੀਠੀਏ ਦੇ ਨਾਲ ਜੁੜਿਆ ਮਾਮਲਾ ਵਾ। ਫਿਰ ਸਿਨਹਾ ਸਾਹਿਬ ਨੂੰ ਲਿਆਂਦਾ ਗਿਆ, ਅਸਾਂ ਉਦੋਂ ਵੀ ਕਿਹਾ ਕਿ ਗਾਂਹ ਜਾ ਕੇ ਸੀਪ ਇਹੀ ਲੱਗਣੀ ਆ। ਦੇਖੋ, ਇਹ ਸਾਰੀਆਂ ਕੜੀਆਂ ਜੁੜਦੀਆਂ ਨੇ। ਅੱਜ ਇਹਨਾਂ ਨੇ ਜਿਹੜਾ ਮਾਮਲਾ ਦਰਜ ਕੀਤਾ ਉਹਦੀ ਥੋੜੀ ਟੈਕਨੀਕਲਟੀ ਵੀ ਸਮਝੋ। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਅੱਛਾ ਪਹਿਲਾਂ ਉਹ ਵੀ ਚਲੋ ਆਪਾਂ ਗੱਲ ਕਰਦੇ ਜਾਈਏ।
ਜੀ
ਅਸਲ ਦੇ ਵਿੱਚ ਕੀ ਆ, ਜੋ ਮੁੱਛਾਂ ਨੂੰ ਤਾ ਦਿੱਤਾ ਮਜੀਠੀਏ ਨੇ ਜਾਂ ਉਹ ਮਤਲਬ ਕਿ ਤਲਖ ਕਲਾਮੀ ਕਰਕੇ ਗਿਆ, ਉਹਦਾ ਇੱਕ ਕਾਰਨ ਇਹੀ ਸੀਗਾ ਕਿ ਵੀਡੀਓਜ਼ ਉਹ ਨਾਲ ਕਹਿ ਨਹੀਂ ਰਿਹਾ ਕਿ ਵੀਡੀਓ ਬਣਾਓ, ਕਹਿਣ ਦਾ ਭਾਵ ਇਹ ਆ ਕਿ ਇਹ ਦਿਖਾਇਆ ਜਾਵੇ ਕਿ ਮੈਂ ਡਰਪੋਕ ਨਹੀਂ ਆ।
ਜੀ
ਤੇ ਪੰਜਾਬੀ ਬੰਦੇ ਤੁਹਾਨੂੰ ਪਤਾ ਹੀ ਆ, ਡਰਪੋਕ ਨੂੰ, ਬੁਜ਼ਦਿਲ ਨੂੰ, ਕਾਇਰ ਨੂੰ ਪਸੰਦ ਨਹੀਂ ਕਰਦੇ। ਇਹਨਾਂ ਨੇ ਮਜੀਠੀਏ ਦਾ ਤਾ ਹੀ ਦੇਖਿਆ।
ਹੂੰ ਜੀ ਜੀ
ਤੇ ਤੁਸੀਂ ਇੱਕ ਚੀਜ਼ ਨੋਟ ਕੀਤੀ ਆ, ਗਿਆਨੀ ਹਰਪ੍ਰੀਤ ਸਿੰਘ ਤੋਂ ਲੈ ਕੇ ਚਰਨਜੀਤ ਚੰਨੀ ਤੱਕ ਮਜੀਠੀਏ ਦੀ ਹਮਾਇਤ 'ਚ ਖੜੇ ਨੇ ਲੋਕ, ਵਿਰੋਧੀ ਵੀ।
ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਵੀ ਇਸ ਨੂੰ ਗਲਤ ਕਰਾਰ ਦਿੱਤਾ।
ਹੂੰ, ਜੀ ਜੀ।
ਇਹ ਬਹੁਤ ਵੱਡੀ ਗੱਲ ਹੈ। ਤੇ ਜੇ ਮਜੀਠਾ ਜਾਂਦਾ ਚੀਂ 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 ਕਰਦਾ ਤੇ ਉਹ ਚੀਂ ਚੀਂ ਕਰਦਾ ਜਾਂਦਾ, ਸਮਝਦੇ ਹੋ ਨਾ, ਤਾਂ ਫਿਰ ਮਜ਼ਾਕ, ਫਿਰ ਕਿਹਨੇ ਸਪੋਰਟ ਕਰਨੀ ਸੀ ਸਾਹਿਬ?
ਹੂੰ।
ਤਾਂ ਇਹ ਹੁੰਦਾ ਆਪਣੇ ਕੱਦ ਵਧਾਉਣ ਦਾ ਮੌਕਾ। ਬਸ ਉਹਨੇ ਗ੍ਰਿਫਤਾਰੀ ਚ ਵੀ ਉਹ ਚੀਜ਼ ਕੀਤੀ। ਮਜੀਠੀਏ ਨੂੰ ਪਤਾ ਕਿ ਹੁਣ ਜਦੋਂ FIR ਕੱਟੀ ਗਈ, ਅਗਲੇ ਚੜ੍ਹ ਕੇ ਆ ਗਏ ਨੇ, ਲਿਜਾਣਾ ਹੀ ਆ।
ਜੀ। ਜੀ ਜੀ।
ਮੇਰੇ ਵੱਸ ਨਾ ਰਾਂਝਿਆ ਵੇ ਬੰਨ੍ਹ ਕੇ ਨਾਲ ਲਿਜਾਂਦੇ ਖੇੜੇ। ਤਾਂ ਇੱਥੇ ਹੀਰ ਵਰਗੀ ਦੀ ਪੇਸ਼ ਨਹੀਂ ਚੱਲਦੀ ਸਾਹਿਬ। ਇਸ ਕਰਕੇ ਇਹਨਾਂ ਨੇ ਜੋ ਕੀਤਾ ਉਹ ਇਹੀ ਕੀਤਾ ਕਿ ਬਾਈ ਜੋ ਗੇਨ ਕਰ ਸਕਦੇ ਹੁਣ ਗ੍ਰਿਫਤਾਰੀ ਵੀ ਕਰ ਲੈਣਗੇ।
ਹੂੰ।
ਹੁਣ ਆ ਜਾਓ ਟੈਕਨੀਕਲਟੀ, ਜਿਹੜੀ ਮੁਕੱਦਮੇ ਦੀ ਇੱਕ ਕਹਿ ਲਓ ਕਿ ਤਕਨੀਕੀ ਪੱਖ ਤੋਂ ਵਿਸ਼ਲੇਸ਼ਣ ਦੀ ਵੰਨਗੀ ਹੁੰਦੀ ਹੈ। ਦੇਖੋ, FIR ਜਿਹੜੀ ਕੱਟੀ ਉਹ ਵਿਜੀਲੈਂਸ ਨੇ ਕੱਟੀ ਹੈ।
ਜੀ।
ਕੌਣ ਨਹੀਂ ਜਾਣਦਾ? ਜਿਹੜਾ ਨਹੀਂ ਜਾਣਦਾ ਉਹ ਜਾਂ ਤੇ ਆਮ ਆਦਮੀ ਪਾਰਟੀ ਦਾ ਸਪੋਰਟਰ ਆ ਤੇ ਜਾਂ ਉਹਨੂੰ ਉਹ ਕਹਿ ਲਓ ਕਿ ਦਿਲ ਵਾਲੇ ਫਿਲਮ ਚ ਅਜੇ ਦੇਵਗਨ ਨਹੀਂ ਹੋ ਜਾਂਦਾ ਬਾਅਦ ਦੇ ਵਿੱਚ
ਜੀ।
ਅਰੁਣ, ਉਹ ਫਿਰ ਉਹ ਆ। ਕਿਹਨੂੰ ਨਹੀਂ ਪਤਾ ਕਿ ਅਸਲ ਦੇ ਵਿੱਚ ਇਹ ਮਾਮਲਾ ਪਰਸਨਲ ਹੈ? ਠੀਕ ਹੈ, ਅਸੀਂ ਕੋਈ ਬਿਕਰਮ ਮਜੀਠੀਏ ਦੇ ਵਕੀਲ ਥੋੜ੍ਹੋ ਆ। ਬਿਕਰਮ ਮਜੀਠੀਏ ਨੇ ਆਪਦੀ ਕਾਨੂੰਨੀ ਟੀਮ ਦੇ ਨਾਲ ਲੜਨਾ ਹੈ। ਆਪੇ ਜੇ ਦੋਸ਼ੀ ਹੋਇਆ ਤਾਂ ਠੀਕ ਹੈ, ਜੇ ਬੇਦੋਸ਼ਾ ਹੋਇਆ ਨਿਕਲ ਆਏਗਾ। ਤੁਸੀਂ ਇਹ ਦੇਖੋ ਕਿ ਨਸ਼ੇ ਦੇ ਮਾਮਲੇ ਨੂੰ ਉਭਾਰਿਆ ਗਿਆ ਕਿ ਅਸੀਂ ਮਗਰਮੱਛ ਚੱਕ ਲਿਆ ਜੀ, ਮਗਰਮੱਛ ਚੱਕ ਲਿਆ, ਪਰ ਵਿਜੀਲੈਂਸ ਦੀ FIR ਪੜੋ, ਬੜੀ ਹਾਸੋਹੀਣੀ ਗੱਲ ਹੈ ਕਿ ਜਿਹੜੀ ਡਰੱਗ ਦੇ ਮਾਮਲੇ 'ਚ SIT ਆ, ਜਿਹਨੇ ਹਾਲੇ ਤੱਕ ਚਾਰਜ ਸ਼ੀਟ ਪੇਸ਼ ਨਹੀਂ ਕੀਤੀ, ਉਹ ਵਿਜੀਲੈਂਸ ਨੂੰ ਪੱਤਰ ਲਿਖਦੀ ਹੈ ਕਿ ਜੀ ਡਰੱਗ ਮਨੀ ਦਾ ਜਾਂ ਇੱਧਰ ਉੱਧਰ ਦਾ ਘੁੰਮਿਆ ਪੈਸਾ ਵਾ ਜਿਹੜਾ, ਉਹ ਇਹਨਾਂ ਨੇ ਆਮਦਨ ਤੋਂ ਵੱਧ ਖਰਚ, ਜਿਵੇਂ ਕਹਿ ਲਓ ਕਿ ਉਹ ਬਣਾਇਆ, ਪ੍ਰਾਪਰਟੀ ਬਣਾਈ ਆ ਆਮਦਨ ਤੋਂ ਵੱਧ।
ਜੀ।
ਲਓ, ਕਿੱਥੇ ਨਸ਼ੇ ਵਾਲਾ ਮਾਮਲਾ, ਕੇਜਰੀਵਾਲ ਤੋਂ ਲੈ ਕੇ ਸਾਰਿਆਂ ਦੇ ਟਵੀਟ ਦੇਖੋ, ਤੇ ਮਾਮਲਾ ਕਿੱਥੇ ਆ ਕਿ ਹੁਣ ਤੁਸੀਂ ਵੇਖੋ, ਇਹ ਦੋਗਲੇ ਬੰਦਿਆਂ ਦਾ ਕੰਮ ਹੁੰਦਾ ਇਹਨਾਂ ਦੇ ਸਪੋਰਟਰਾਂ ਦਾ। ਉਹ ਹੁਣ ਕਈ ਕਹੀ ਜਾਂਦੇ ਆ, ਦੇਖਿਆ ਆਹ ਵੇਖੋ ਜੀ, 500 ਕਰੋੜ ਦੀ ਜਾਇਦਾਦ ਬਣਾਈ ਸੀ ਇਹਨਾਂ ਨੇ, ਪੰਜਾਬ ਲੁੱਟਿਆ। ਬਈ ਉਹ ਕਹੀ ਜਾਂਦੇ ਨਸ਼ੇ ਵਾਲਾ ਮਗਰਮੱਛ ਫੜਿਆ।
ਹੂੰ, ਜੀ।
ਨਸ਼ੇ ਵਾਲੇ ਮਾਮਲੇ 'ਚ ਤੇ ਵਿਕਰਮ ਮਜੀਠੀਆ ਜ਼ਮਾਨਤ ਤੇ ਆ, ਤੇ ਜ਼ਮਾਨਤ ਨੂੰ ਇਹਨਾਂ ਨੇ ਚੈਲੰਜ ਕੀਤਾ ਸੁਪਰੀਮ ਕੋਰਟ 'ਚ, ਸੁਪਰੀਮ ਕੋਰਟ ਨੇ ਇਹਨਾਂ ਦੇ ਚੈਲੰਜ ਨੂੰ ਖਾਰਜ ਕਰ ਦਿੱਤਾ। ਤਾਂ ਕਮਾਲ ਦੀ ਗੱਲ ਹੈ ਨਾ, ਹੁਣ ਗੱਲ ਘੁਮਾਈ ਜਾ ਰਹੀ ਆ, ਨਸ਼ੇ ਦਾ ਤਸਕਰ ਜੀ, ਇਹ ਫਲਾਣਾ ਮਗਰਮੱਛ ਜੀ, ਐਸਾ ਕੁਝ ਨਹੀਂ ਹੈ।
ਤੇ ਦੂਜੀ ਗੱਲ ਕਿ ਜੇ ਆਪਾਂ ਇੱਕ ਹੋਰ ਦੇਖੀਏ, ਮੈਂ ਕਿਉਂ ਕਹਿ ਰਿਹਾ ਕਿ ਇਹ ਮਾਮਲਾ ਤਕਨੀਕੀ ਪਹਿਲੂ ਤੋਂ ਦੇਖੋ, ਜਿਹੜੇ ਸਮਰਥਕ ਹੈ ਉਹਨਾਂ ਨੇ ਵੀ ਨਹੀਂ ਮੰਨਣਾ ਹੁੰਦਾ, ਜਿਹੜੇ ਕਹਿ ਲਓ ਕਿ ਵਿਚਾਰਧਾਰਕ ਕੱਟੜ ਵਿਰੋਧੀ ਹੁੰਦੇ ਉਹਨਾਂ ਨੇ ਵੀ ਨਹੀਂ ਚੀਜ਼ਾਂ ਨੂੰ ਮੰਨਣਾ ਹੁੰਦਾ। ਠੀਕ ਹੈ ਜੀ। ਪਰੰਤੂ ਸਾਡਾ ਕੰਮ ਹੈ ਜਿਹੜਾ ਕੁਝ ਚੀਜ਼ਾਂ ਤੇ ਆਪਾਂ ਚਰਚਾ ਕਰੀਏ ਤੇ ਤਕਨੀਕੀ ਪਹਿਲੂ ਜ਼ਰੂਰ ਵਿਚਾਰੀਏ, ਆਪੇ ਲੋਕ ਫੈਸਲਾ ਕਰਨ। ਹੁਣ ਤੁਸੀਂ ਵੇਖੋ ਕਿ ਆਮ ਤੌਰ ਤੇ ਵਿਜੀਲੈਂਸ ਜਿਹੜੇ ਵੀ ਬੰਦੇ ਆਪਣੀ ਆਡੀਅੰਸ ਦੇ ਵਿੱਚੋਂ ਵੀ ਹੈਗੇ ਨੇ, ਜਿਹੜੇ ਇੱਥੋਂ ਪੁਲਿਸ ਫੋਰਸ ਦੇ ਵਿੱਚੋਂ ਗਏ ਨੇ ਜਾਂ ਮਤਲਬ ਕਿ ਪੁਲਿਸ ਫੋਰਸ ਤੋਂ ਵਾਕਫ ਨੇ,
ਜੀ ਜੀ
ਕਿ ਵਿਜੀਲੈਂਸ ਦੇ ਕੰਮ ਕਰਨ ਦਾ ਇੱਕ ਤਰੀਕਾ ਹੈ ਗੁਰਪ੍ਰੀਤ ਜੀ। ਫਰਜ਼ ਕਰੋ ਮੈਂ ਥਾਣੇਦਾਰ ਹਾਂ, ਨਹੀਂ ਪਰ ਮੈਂ ਕਾਹਦਾ ਥਾਣੇਦਾਰ ਹਾਂ, ਤੂੰ ਚੋਰ ਮੈਂ ਸਿਪਾਹੀ ਵਾਲਾ ਕੰਮ ਤਾਂ ਨਹੀਂ ਹੈ, ਤੁਹਾਨੂੰ ਬਣਾ ਦਿੰਦਾ ਥਾਣੇਦਾਰ।
ਜੀ
ਫਰਜ਼ ਕਰੋ ਤੁਸੀਂ ਥਾਣੇਦਾਰ ਹੋ, ਤੁਹਾਡੀ ਮੈਂ ਕੰਪਲੇਂਟ ਕਰ ਦੇਵਾਂ ਕਿ ਗੁਰਪ੍ਰੀਤ ਜੀ ਨੇ ਜਲੰਧਰ ਦੇ ਵਿੱਚ 5-7 ਕੋਠੀਆਂ ਬਣਾਈਆਂ ਨੇ,
ਜੀ।
ਠੀਕ ਹੈ ਜੀ। ਤਾਂ ਉਹਦੇ 'ਚ ਕੀ ਹੁੰਦਾ ਹੈ ਕਿ ਪਹਿਲਾਂ ਵਿਜੀਲੈਂਸ ਉਸ ਚੀਜ਼ ਨੂੰ ਅਸੈਸ ਕਰਦੀ ਹੈ। ਹੋ ਸਕਦਾ ਤੁਹਾਨੂੰ ਇੱਕ ਪ੍ਰਸ਼ਨਾਵਲੀ ਵੀ ਦੇਵੇ ਕਿ ਭਾਈ ਇਹਨਾਂ ਇਹਨਾਂ ਚੀਜ਼ਾਂ ਦੇ ਸਾਨੂੰ ਜਵਾਬ ਦਿਓ, ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ, ਸਾਡੀ ਅਸੈਸਮੈਂਟ ਆ ਕਹਿ ਰਹੀ ਹੈ।
ਜੀ
ਤੁਹਾਨੂੰ ਇੱਕ ਮਿਸਾਲ ਦੇਵਾਂ ਬਹੁਤ ਹਾਈ ਪ੍ਰੋਫਾਈਲ
ਜੀ।
ਘੁੰਮਣ ਘਮਾਉਣ ਨੂੰ ਤਾਂ ਬੁਲਟ ਰੱਖਿਆ ਹਨਾ, ਨਹੀਂ ਹਨਾ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ।
ਜੀ
ਹੁਣ ਤਾਂ ਯਾਦ ਆ ਗਈ ਨਾ ਮਿਸਾਲ, ਥਾਰ ਵਾਲੀ ਦਾ ਮਾਮਲਾ ਕੀ ਸੀਗਾ ਯਾਦ ਹੈ?
ਜੀ।
ਪਹਿਲਾ ਅਸੈਸਮੈਂਟ ਹੋਈ ਨਾ, ਯਾਦ ਹੈ? ਪਹਿਲਾ ਅਸੈਸਮੈਂਟ ਹੋਈ, ਆਪਣੇ ਕੋਲ ਵੀ ਡਾਕੂਮੈਂਟ ਆ ਗਿਆ ਸੀਗਾ ਕਿ ਆ ਚੀਜ਼ਾਂ ਨੇ, ਇੰਨੀ ਆਮਦਨ ਆ, ਇੰਨੇ ਲੱਖ ਦਾ ਖਰਚ ਵੱਧ ਹੈ।
ਜੀ
Then ਕੀ ਹੋਇਆ? ਅਰੈਸਟ। ਇੱਥੇ ਕੀ ਹੋ ਰਿਹਾ? ਇੱਥੇ ਅਸੈਸਮੈਂਟ ਕੌਣ ਕਰ ਰਿਹਾ ਹੈ? ਅਸੈਸਮੈਂਟ ਜਿਹੜੀ ਹੈ ਉਹ SIT ਕਰ ਰਹੀ ਆ, ਪੱਤਰ ਲਿਖ ਕੇ ਕਹਿ ਰਹੀ ਹੈ ਵਿਜੀਲੈਂਸ ਨੂੰ ਕਿ ਚੱਕ ਦਿਓ ਫੱਟਾ, ਨੱਪ ਦਿਓ ਕਿੱਲੀ, ਇੱਥੇ ਹੀ ਜਲੰਧਰ, ਇੱਥੇ ਮਜੀਠੇ ਦੀ ਦਿੱਲੀ। ਤੋ ਟੈਕਨੀਕਲੀ ਇਹ ਕੇਸ ਇੱਥੇ ਜੇ ਖੜਦਾ ਕਿ ਤੁਸੀਂ ਹਿਸਾਬ ਲਾ ਲਓ ਕਿ ਡਰੱਗ ਵਾਲੇ ਮਾਮਲੇ 'ਚ ਤਾਂ ਮਜੀਠੀਏ ਖਿਲਾਫ ਚਾਰਜ ਸ਼ੀਟ ਹੀ ਫਾਈਲ ਨਹੀਂ ਹੋਈ, ਤੇ ਜੋ ਆਮਦਨ ਤੋਂ ਵੱਧ ਅਸਾਸੇ ਜਾਂ ਕੰਪਨੀਆਂ ਦਾ ਮਾਮਲਾ ਹੈ, ਮੇਰੇ ਖਿਆਲ ਦੇ ਨਾਲ ਇਹ ਬਹੁਤ ਜਲਦੀ ਈਡੀ ਕੋਲ ਚਲਾ ਜਾਏਗਾ ਮਾਮਲਾ, ਜਿਸ ਹਿਸਾਬ ਨਾਲ ਦੋਸ਼ ਨੇ।
ਜੀ।
ਈਡੀ ਕੋਲ ਤੇ ਅੱਗੇ ਵੀ ਮਜੀਠੀਆ ਦਾ ਮਾਮਲਾ ਗਿਆ ਸੀ, ਉਹ ਫਾਈਲ ਰੱਖ ਲੈਂਦੇ ਆ, ਕਹਿੰਦੇ ਮਜੀਠੀਆ ਆਪਨ ਕਾ ਹੀ ਆਦਮੀ ਹੈ ਯਾਰ, ਕਿੱਡੀ ਕੁ ਗੱਲ। ਤੋ ਕਹਿਣ ਦਾ ਮਤਲਬ ਇਹ ਆ ਕਿ ਇਹ ਟੈਕਨੀਕਲਟੀ ਹੈ ਇਸ ਕੇਸ ਦੀ। ਤਾਂ ਕੌਣ ਨਹੀਂ ਜਾਣਦਾ ਕਿ ਬਿਕਰਮ ਸਿੰਘ ਮਜੀਠੀਏ ਨੇ ਜੋ ਪਹਿਲਾ ਵਿਆਹ ਸੀ ਮਾਨ ਸਾਹਿਬ ਦਾ, ਉਹਨਾਂ ਦੀ ਬੇਟੀ ਨੂੰ ਬੇਟੀ ਕਿਹਾ ਸੀ, ਯਾਦ ਹੋਣਾ ਤੁਹਾਨੂੰ ਜਿੱਥੋਂ ਇਹ ਗੱਲ ਚੱਲੀ ਆ।
ਜੀ ਜੀ
ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ
ਜੀ,
ਮਾਨ ਸਾਹਿਬ ਨੇ ਹੁਣ 1-2 ਨੰਬਰ ਹੋਰ ਵੀ ਲਾ ਦੇਣੇ ਆ।
ਕਿਉਂਕਿ ਮਾਨ ਸਾਹਿਬ ਨੂੰ ਪਤਾ ਹੈ ਕਿ ਮੌਕਾ ਮਿਲੇਗਾ ਤਾਂ ਹਮ ਤੁਮੇਂ ਬਤਾ ਦੇਂਗੇ ਕਿ ਤੁਮੇਂ ਕਿਤਨਾ ਪਿਆਰ ਕਰਤੇ ਹੈ ਸਨਮ। ਵੀ ਹੁਣ ਹੀ ਮੌਕਾ ਮਿਲਿਆ, ਬਾਅਦ ਚ ਮੌਕੇ ਕਿੱਥੇ ਮਿਲਣੇ ਨੇ? ਹੋ ਸਕਦਾ ਆਪਦੇ ਪੁਰਾਣੇ ਉਸਤਾਦ ਦੀ ਸੀਪ ਵੀ ਲਾ ਦੇਵੇ, ਇਹ ਵੀ ਗੱਲ ਯਾਦ ਰੱਖਣਾ।
ਹੂੰ ਜੀ। ਜੀ।
ਹੋ ਸਕਦਾ ਇੱਕ ਅੱਧਾ ਹੋਰ ਭੜਕਾ ਦੇਵੇ। ਕਿਉਂ? ਕਿਉਂਕਿ ਮਾਨ ਸਾਹਿਬ ਦੀ ਹੁਣ ਬਹੁਤੀ ਵਾਹ ਨਹੀਂ ਚੱਲਦੀ। ਦਿੱਲੀ ਵਾਲਿਆਂ ਤੋਂ ਇੰਨਾ ਕੁ ਕਰਾ ਲੈਣਗੇ, ਇੰਨਾ ਕੁ ਹਉਮੈ ਨੂੰ ਪੱਠਾ ਪਾ ਲੈਣਗੇ ਕਿ ਠੀਕ ਆ ਬਈ, ਤੁਹਾਨੂੰ ਕਿਹਾ ਸੀਗਾ ਨਾ ਰਗੜ ਕੇ ਰੱਖੂੰਗਾ। ਤਾਂ ਮਜੀਠੀਏ ਨੂੰ ਰਗੜਨ ਵਾਸਤੇ ਐਸਪੀਐਸ ਪਰਮਾਰ ਲਿਆਂਦਾ। ਮੈਨੂੰ ਖੁਦ ਵਿਜੀਲੈਂਸ ਦੇ ਇੱਕ ਅਫਸਰ ਨੇ ਗੱਲ ਕਹੀ, ਹੁਣ ਮੈਂ ਕੋਈ ਜ਼ਿਲ੍ਹਾ ਜੁਲਾ ਦੱਸੂਗਾ ਤੇ ਠੀਕ ਹੈ ਨਾ ਜੀ, ਮੈਨੂੰ ਖੁਦ ਮੇਰੇ ਨਾਲ ਟੇਬਲ ਤੇ ਬੈਠ ਕੇ ਕਿਹਾ ਕਿ ਸਾਡੇ ਪਰਮਾਰ ਨੂੰ ਇਹਨਾਂ ਨੇ ਇਸੇ ਕਰਕੇ ਹੀ ਚੱਕਿਆ ਸੀਗਾ। ਤੇ ਹੇਠਾਂ ਸਾਡੇ ਕਹਿ ਲਓ ਕਿ ਫੋਰਸ ਦੇ ਵਿੱਚ ਵੀ ਮਾਯੂਸੀ ਸੀ ਕਿ ਗਲਤ ਆ। ਤੋ ਇਹ ਕਾਰਨ ਨੇ ਗੁਰਪ੍ਰੀਤ ਜੀ, ਜੋ ਮਰਜ਼ੀ ਕਹੀ ਜਾਣ, ਗੱਲ ਇਹ ਹੁੰਦੀ ਆ ਕਿ ਜੇ ਡਰੱਗ ਦਾ ਮਾਮਲਾ ਤਾਂ ਜੇ ਇਹ ਤਸਕਰ ਹੈ ਮਜੀਠੀਆ ਤੇ ਤੁਸੀਂ ਮਾਫੀ ਕਿਉਂ ਮੰਗੀ? ਤੁਹਾਡਾ ਮਾਫੀਨਾਮਾ ਤੇ ਹਾਲੇ ਰਿਕਾਰਡ ਤੇ ਪਿਆ। ਦੂਜੀ ਚੀਜ਼ ਕਿ ਚਲੋ ਉਦੋਂ ਮਾਫੀ ਮੰਗ ਲਈ, ਉਦੋਂ ਤੇ ਤੁਹਾਡੇ ਕੋਲ ਤੁਸੀਂ ਕਹਿੰਦੇ ਸੀਗੇ ਕਿ ਤਰੀਕਾਂ ਤੇ ਆਉਣ ਲਈ ਜੀ ਟਾਈਮ ਬਾਹਲਾ ਲੱਗਦਾ ਤੇ ਇਹਨਾਂ ਦਾ ਟਾਈਮ ਬੜਾ ਵੈਲਿਊਏਬਲ ਹੈ।
ਜੀ।
ਹੁਣ ਤੇ ਵਿਹਲੇ ਹੋ, ਹੁਣ ਲੜ ਲਓ, ਹੁਣ ਲੜ ਲਓ, ਹੁਣ ਸਜ਼ਾ ਕਰਾ ਦਿਓ ਮਜੀਠੀਏ ਨੂੰ, ਹੁਣ ਚਾਰਜ ਸ਼ੀਟ ਫਾਈਲ ਕਰੋ, ਟ੍ਰਾਇਲ ਕਰੋ ਤੇ ਉਹਨੂੰ 10-20 ਸਾਲ ਦੇ ਅੰਦਰ ਕਰੋ।
ਜੀ।
ਭੋਲਾ ਤੇ ਕੱਟ ਕੇ ਵੀ ਬਾਹਰ ਆ ਗਿਆ ਆਪਦੀ, ਤੇ ਮਜੀਠੀਏ ਦੇ ਹਾਲੇ ਚਲਾਨ ਵੀ ਨਹੀਂ ਪੇਸ਼ ਹੋਏ।
ਜੀ।
ਸੋ ਗੱਲ ਇਹ ਆ ਕਿ ਇਹ ਕੇਸ ਅਸਾਂ ਹੁਣ ਦੇਖੇ ਆ, ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਜਦੋਂ ਚੁੱਕਿਆ ਗਿਆ ਸੀਗਾ, ਪੰਜਾਬ ਦੇ ਵਿੱਚ ਤਰਥੱਲੀ ਮੱਚ ਗਈ। ਤੁਸੀਂ ਛੋਟੇ ਹੋਣੇ ਆ ਗੁਰਪ੍ਰੀਤ ਜੀ, ਤੇ ਇਦਾਂ ਲੱਗਦਾ ਸੀ ਜਿਵੇਂ ਸਭ ਕੁਝ ਖਤਮ ਹੋ ਗਿਆ।
ਜੀ।
ਉਹ ਕੇਸ ਵੀ ਮੁੱਕੇ ਤੇ ਸਭ ਕੁਝ ਹੋਇਆ, ਮੁੜ ਕੇ ਉਹੀ ਤੁਹਾਨੂੰ ਪਤਾ ਹੈ ਕਹਾਵਤ ਸੱਚੀਆਂ, ਫਿਰ ਚਾਚਾ ਚੋਰ ਭਤੀਜਾ ਕਾਜੀ, ਉਹੀ ਫਿਰ ਅਮਰਿੰਦਰ ਸਿੰਘ ਤੇ ਕੇਸ, ਅਮਰਿੰਦਰ ਸਿੰਘ ਦਾ ਕੇਸ ਬਾਦਲਾਂ ਦੇ ਰਾਜ ਦੇ ਵਿੱਚ ਉਹ ਡਿੱਗ ਪਿਆ। ਇਹ ਕਹਾਣੀਆਂ ਇਦਾਂ ਹੀ ਚੱਲਦੀਆਂ ਨੇ ਜੀ।
ਜੀ। ਸੋ ਜੇਕਰ ਆਪਾਂ ਅਗਲੀ ਖਬਰ ਦਾ ਰੁਖ ਕਰੀਏ ਤਾਂ ਉਧਰ ਕਾਂਗਰਸ ਦਾ ਆਪਸੀ ਕਲੇਸ਼ ਵੱਧਦਾ ਹੀ ਜਾ ਰਿਹਾ ਹੈ। ਅੱਜ ਪ੍ਰਗਟ ਸਿੰਘ ਹੋਣੀ ਵੀ ਸੱਪ ਕੱਢ ਦਿੱਤਾ।
ਨਹੀਂ, ਇਹਨਾਂ ਕੋਲ ਹੋਰ ਹੈ ਕੀ, ਸੱਪ ਠੂਈ ਇੱਕ ਦੂਜੇ ਨੂੰ ਡੰਗ ਮਰਵਾਈ ਜਾਂਦੇ ਆ, ਇਹਨਾਂ ਕੋਲ ਇਹੀ ਚੀਜ਼ਾਂ ਨੇ। ਦੇਖੋ, ਆਪਾਂ ਅੱਗੇ ਵੀ ਇਹਨਾਂ ਦਾ ਐਨਾਲਿਸਿਸ ਬਹੁਤ ਵਾਰੀ ਕਰ ਚੁੱਕੇ ਹਾਂ, ਟੀਕਾ ਟਿੱਪਣੀਆਂ ਵਾਰ-ਵਾਰ ਰੈਪੀਟੀਸ਼ਨ ਹੋ ਜਾਏਗਾ। ਤਾਂ ਗੱਲ ਇਹ ਆ ਕਿ ਅੱਜ ਵੀ ਇਹਨਾਂ ਦਾ ਦਿਨ ਭਰੇ ਹੋਈ ਕੰਮ ਚੱਲਿਆ। ਆਸ਼ੂ ਸਾਹਿਬ ਬੋਲੇ ਕਿ ਬਾਈ ਇਨਵੀਟੇਸ਼ਨ ਦਾ ਇੰਤਜ਼ਾਰ ਕਿਉਂ ਕੀਤਾ, ਪਾਰਟੀ ਦੇ ਲਈ ਪ੍ਰਚਾਰ ਕਰਨਾ ਚਾਹੀਦਾ ਸੀ। ਦੇਖੋ ਕਿੱਡੀ ਗੱਲ ਹੈ, ਤੁਹਾਡੇ ਘਰ ਬੰਦੇ ਚੱਲ ਕੇ ਆਏ ਨੇ ਯਾਰ ਆਸ਼ੂ ਜੀ, ਤੁਸੀਂ ਕਿਆ ਗੱਲ ਕਰਤੀ ਯਾਰ, ਠੀਕ ਹੈ ਨਾ, ਤੁਹਾਡੇ ਘਰੇ ਚੱਲ ਕੇ ਆਏ ਤੇ ਤੁਸੀਂ ਜੋ ਗੱਲਾਂ ਕੀਤੀਆਂ ਬਾਅਦ ਦੇ ਵਿੱਚ ਸਭ ਨੂੰ ਯਾਦ ਆ। ਤਾਂ ਤੁਹਾਨੂੰ ਚਾਹੀਦਾ ਸੀ, ਕਿਉਂਕਿ ਤੁਸੀਂ ਕੈਂਡੀਡੇਟ ਸੀ, ਤੁਸੀਂ ਲੜ ਰਹੇ ਸੀਗੇ, ਤੁਹਾਡੇ ਘਰ ਅਗਲਾ ਨਿਉ ਕੇ ਆ ਗਿਆ, ਇਹ ਤੋਂ ਵੱਡੀ ਗੱਲ ਕੀ ਹੁੰਦੀ ਹੈ? ਤਾਂ ਦੂਜੇ ਪਾਸੇ ਪ੍ਰਗਟ ਸਿੰਘ ਹੋਰਾਂ ਬਾਰੇ ਤੁਸੀਂ ਕਹਿ ਰਹੇ ਹੋ ਕਿ ਸ਼ਾਇਦ ਉਹਨਾਂ ਨੇ ਵੀ ਅਸਤੀਫਾ ਵਗੈਰਾ ਜਿਹੜਾ ਉਹ ਦਿੱਤਾ ਹੈ, ਤੇ ਉਹ ਹੁਣ ਫੈਸਲਾ ਤੇ ਹਾਈ ਕਮਾਨ ਨੇ ਹੀ ਕਰਨਾ। ਰਾਜਾ ਵੜਿੰਗ ਤੇ ਤੁਹਾਨੂੰ ਪਤਾ ਖੁਦ ਇੱਕ ਧੜੇ 'ਚ ਤਬਦੀਲ ਹੋ ਗਿਆ। ਤਾਂ ਕਾਂਗਰਸ ਦਾ ਜਿਹੜਾ ਇਹ ਹਾਲ ਆ, ਮੈਨੂੰ ਲੱਗਦਾ ਕਿ ਜੇ ਇਹਨਾਂ ਦੀ ਇਹ ਤਾਂ ਇਲੈਕਸ਼ਨ ਚਲੋ ਠੀਕ ਆ, ਭਾਰਤ ਭੂਸ਼ਣ ਆਸ਼ੂ ਜਿੰਨਾ ਵੀ ਲੜਿਆ ਜ਼ੋਰਦਾਰ ਲੜਿਆ, ਮੈਂ ਮੰਨਦਾ, ਠੀਕ ਹੈ ਨਾ, ਫੁੱਟ ਦੇ ਬਾਵਜੂਦ ਵੀ, ਆਪਣੀ ਇੰਨੀ ਬਦਨਾਮੀ ਦੇ ਬਾਵਜੂਦ ਵੀ, ਇੱਕ ਪੂਰੇ ਦਾ ਪੂਰਾ ਤੰਤਰ ਉਸਦੇ ਵਿਰੁੱਧ ਖੜੇ ਹੋਣ ਦੇ ਬਾਵਜੂਦ ਵੀ ਠੀਕ ਠਾਕ ਲੜ ਗਿਆ, ਮੈਂ ਉਹਨੂੰ ਕੋਈ ਮਾੜਾ ਨਹੀਂ ਗਿਣਦਾ ਗੁਰਪ੍ਰੀਤ ਜੀ। ਪਰ ਜੇ ਇਹਨਾਂ ਦੇ ਆਹੋ ਹਾਲ ਰਹੇ, ਜੇ ਇਹਨਾਂ ਦੀਆਂ ਇਹੀ ਗੱਲਾਂ ਚੱਲਦੀਆਂ ਰਹੀਆਂ, ਤੇ ਤੁਸੀਂ ਵੇਖਣਾ ਇਹ ਪਾਟੋ ਧਾਪ ਹੋ ਜਾਣਗੇ, ਇਹ ਪਾਟੋ ਧਾਪ ਹੋ ਜਾਣਗੇ।
ਜੀ।
ਔਰ ਇਹਨਾਂ ਦੀ ਪਾਟੋ ਧਾਪ ਜਿਹੜੇ ਪਹਿਲਾਂ ਪਾਟੇ ਪਏ ਨੇ ਅਕਾਲੀ ਤੇ ਭਾਜਪਾ, ਉਹ ਨੌ ਮਾਸ ਵਾਲੇ, ਉਹ ਕਿਤੇ ਪੱਟੀ ਪੁੱਟੀ ਲਾ ਕੇ ਜੋੜ ਤੋੜ ਕਰਕੇ ਬੈਂਡਡ ਬੁੰਡਡ ਲਾ ਕੇ ਉਹ ਕਿਤੇ ਨੌ ਮਾਸ ਦੁਬਾਰਾ ਨਾ ਜੁੜ ਜਾਵੇ,
ਜੀ। ਹੂੰ ਜੀ।
ਠੀਕ ਹੈ ਨਾ ਜੀ। ਤਾਂ ਇਹਨਾਂ ਦੀ ਜਿੰਨੀ ਪਾਟਕ ਹੋਏਗੀ ਜਿੰਨਾ, ਕਿਉਂਕਿ ਉਸ ਤੋਂ ਬਾਅਦ ਜੋ ਆਮ ਆਦਮੀ ਪਾਰਟੀ ਦੀ ਹੁਣ ਕਮਾਈ ਹੋਣੀ ਹੈਗਾ, ਠੀਕ ਹੈ ਨਾ ਜੀ, ਮਤਲਬ ਚਾਹੇ ਤਾਂ ਉਹ ਪੋਜ਼ਿਟਿਵ ਹੈ, ਨੈਗੇਟਿਵ ਹੈ, ਜੋ ਮਰਜ਼ੀ ਹੈ, ਮੈਂ ਹੁਣ ਪ੍ਰੈਡਿਕਟ ਨਾ ਹੀ ਕਰਾਂ ਤੇ ਬਿਹਤਰ ਆ।
ਜੀ।
ਤਾਂ ਮਤਲਬ ਕਿ ਉਹਦਾ ਅਸਰ ਜਿਹੜਾ ਹੈ ਨਾ ਉਹ ਸੈਕੰਡ ਨੰਬਰ ਦੀ ਧਿਰ ਤੇ ਪਵੇਗਾ। ਤਾਂ ਸੈਕੰਡ ਨੰਬਰ ਦੀ ਧਿਰ ਫਿਲਹਾਲ ਕਾਂਗਰਸ ਸੀ, ਲੋਕ ਸਭਾ ਦਾ ਆਪਾਂ ਰਿਜ਼ਲਟ ਦੇਖੀਏ, ਪਰ ਜਿਸ ਤਰ੍ਹਾਂ ਦਾ ਮਾਹੌਲ ਹੈ ਤਾਂ ਇਹ ਬਹੁਤ ਜਲਦੀ ਪਿੱਛੇ ਖਿਸਕ ਸਕਦੇ ਆ।
ਜੀ।
ਇਹਨਾਂ ਦੀ ਹਾਈ ਕਮਾਨ ਨੂੰ ਵੇਖਣਾ ਪਊਗਾ। ਇਹਨਾਂ ਦੀ ਜਿਹੜੀ ਹਾਈ ਕਮਾਨ ਹੈ ਉਹ ਵੀ ਬੜੀ ਚਲਾਵੀਂ ਜੀ ਆ, ਉਹ ਪੰਜਾਬ ਤੇ ਬਹੁਤਾ ਧਿਆਨ ਨਹੀਂ ਦਿੰਦੀ, ਐਂ ਹੀ ਅਟਕਲ ਪੱਚੂ ਜੇ ਚੱਲੀ ਜਾਂਦੇ ਆ। ਤਾਂ ਮੇਰੇ ਖਿਆਲ ਦੇ ਨਾਲ ਬਹੁਤ ਜਲਦੀ, ਬਹੁਤ ਜਲਦੀ ਇਹ ਕੁਝ ਕਦਮ ਆਪਾਂ ਨੂੰ ਕੁਝ ਲੀਡਰ ਇਹਨਾਂ ਦੇ ਚੁੱਕਦੇ ਵਿਖਾਈ ਦੇਣਗੇ, ਯਾਨੀ ਜਾਂ ਤਾਂ ਉਹ ਆਪਣੇ ਲੀਡਰਾਂ ਦੇ ਖਿਲਾਫ ਸਟੈਂਡ ਲੈ ਸਕਦੇ ਆ ਤੇ ਜਾਂ ਪਾਰਟੀ ਦੇ ਖਿਲਾਫ ਵੀ ਇੱਕ ਦੋ ਭੱਜ ਸਕਦੇ ਆ। ਤਾਂ ਸਮਾਂ ਦੇਖੋ, ਆਂਦੇ ਹੁੰਦੇ ਤੇਲ ਵੇਖੋ ਤੇਲ ਦੀ ਧਾਰ ਵੇਖੋ, ਹੁਣ ਧਾਰ ਵੇਖਣ ਵਾਲਾ ਕੰਮ ਹੀ ਰਹਿ ਗਿਆ। ਇਹਨਾਂ ਦਾ ਕਲੇਸ਼ ਜਿਹੜਾ ਉਹ ਕਾਂਗਰਸ ਨੂੰ ਲੈ ਡੁੱਬੇਗਾ। ਤਾਂ ਕਹਿਣ ਦਾ ਭਾਵ ਇਹ ਆ ਕਿ ਇਹਨਾਂ ਦੀ ਇੱਕ ਵੇਵ ਬਣਦੀ ਨਜ਼ਰ ਆ ਰਹੀ ਸੀ ਕਿ ਲੋਕ ਸਭਾ ਦੇ ਇਲੈਕਸ਼ਨ ਤੋਂ ਬਾਅਦ, ਪਰ ਜਿਹੜਾ ਆਹ ਕੰਮ ਹੈ, ਰਿਜ਼ਲਟ ਆ, ਤੇ ਉਸ ਤੋਂ ਬਾਅਦ ਇੱਕ ਦੂਜੇ ਤੇ ਜੋ ਫਬਤੀਆਂ ਕੱਸੀਆਂ ਜਾ ਰਹੀਆਂ, ਇੱਕ ਦੂਜੇ ਤੇ ਜੋ ਤਨਜ਼ ਕੱਸੇ ਜਾ ਰਹੇ ਆ, ਇਲਜ਼ਾਮ ਲਾਏ ਜਾ ਰਹੇ ਆ, ਤਾਂ ਇਹ ਸਮਝ ਲਓ ਕਿ ਬਾਈ ਹਾਲ ਇਹਨਾਂ ਦਾ ਜਿਹੜਾ ਹੈ ਨਾ ਉਹ ਬਸ ਇਹੋ ਹੀ ਹੋ ਜਾਣਾ ਕਿ ਇਹਨਾਂ ਨੇ ਚਾਰ ਪੰਜਾਂ ਨੇ ਉਹ ਬਸਕਟਾਂ ਜੀਆਂ ਉਹ ਸਵਾਈਆਂ ਨੇ ਕਿ ਜਦੋਂ ਮੁੱਖ ਮੰਤਰੀ ਦੀ ਸਹੁੰ ਚੁੱਕਣੀ ਨਹੀਂ ਹੈ, ਕੋਈ ਕਹਿੰਦਾ ਬਿਸਕੁਟੀ ਪਾਵਾਂਗਾ, ਕੋਈ ਕਹਿੰਦਾ ਕਿ ਤੋਤੇ ਰੰਗੀ ਪਾਵਾਂਗਾ, ਉਹ ਉਹਨਾਂ ਦੇ ਵਿੱਚ ਫਿਰ ਇਹੋ ਹੀ ਗਾਣਾ ਚੱਲੇਗਾ, ਰੰਗੀਆਂ ਰੰਗਾਈਆਂ ਰਹਿ ਗਈਆਂ ਤੇਰੀ ਪੱਗ ਨਾਲ ਦੀਆਂ ਚੁੰਨੀਆਂ ਵੇ ਹਾਲਾ ਹੋਣਾ ਜੀ।
ਜੀ।
ਜੀ, ਗਿਣਤੀ ਦੇ 6 ਤਾਂ ਉਹ ਨੇ ਜਿਹੜੇ ਹਰੇਕ ਵਕਤ ਹੀ ਆਪਣੇ ਆਪ ਨੂੰ ਮੁੱਖ ਮੰਤਰੀ ਵਾਲੀ ਭੂਮਿਕਾ 'ਚ ਹੀ ਦੇਖਦੇ ਨੇ 27 ਦੀ 'ਚ। ਕਰੀਏ ਕੀ, ਇੱਥੇ ਤਾਂ ਮੁੱਖ ਮੰਤਰੀ 'ਚ ਮੁੱਖ ਮੰਤਰੀ ਵੱਜਦਾ ਫਿਰਦਾ। ਇੱਕੋ ਕਹਿ ਲਈਏ ਵੀ ਸਟੇਜ ਤੇ ਇੰਨੇ ਮੁੱਖ ਮੰਤਰੀ ਵੀ ਸ਼ੋਭਾ ਨਹੀਂ ਦਿੰਦੇ ਨਾ, ਸਟੇਜ ਡਿੱਗਣ ਵਾਲਾ ਕੰਮ ਹੋ ਜਾਂਦਾ। ਅੱਗੇ ਚੱਲੀਏ, ਉਧਰ ਅਰੋੜਾ ਤੇ ਮਾਨ ਹੁਣੀ ਕਹਿੰਦੇ ਦਿੱਲੀ ਪਹੁੰਚ ਗਏ ਨੇ।
ਹਾਂਜੀ, ਜਸ਼ਨ ਮਨਾਏ ਜਾਣਗੇ, ਤੇਰਾ ਸੋਹਣੀਏ ਬਰਥਡੇ ਆ। ਬਰਥਡੇ ਅੱਜ ਇਹਨਾਂ ਦੀ ਇੱਕ ਬਹੁਤ ਵੱਡੀ ਲੀਡਰ ਬੀਬੀ ਦੇ ਘਰ ਵਾਲੇ ਦਾ ਵੀ ਬਰਥਡੇ ਆ। ਉਹ ਆਪਾਂ ਗੱਲ ਤਾਂ ਕੀਤੀ ਹੈ।
ਅੱਛਾ ਜੀ।
ਹਾਂਜੀ, ਚਲੋ ਖੈਰ, ਦੇਖੋ ਗੱਲ ਇਹ ਆ ਕਿ ਭਾਈ ਇਹ ਉੱਥੇ ਗਏ ਨੇ। ਅੱਛਾ, ਕਮਾਲ ਵੇਖੀ ਤੁਸੀਂ ਕਿ ਇਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਤਾਂ ਬਈ ਹੁਣ ਦੇਸ਼ ਭਰ ਦੇ ਵਿੱਚ ਮਤਲਬ ਕਿ ਬਸ ਇਹੀ ਹੈ ਰਹਿ ਗਈ ਆ, ਯਾਨੀ ਆਮ ਆਦਮੀ ਪਾਰਟੀ ਹੀ ਭਾਜਪਾ ਦਾ ਤੋੜ ਆ।
ਜੀ।
ਸੀਟਾਂ ਝੁੱਗੇ ਚੋਂ ਤੁਸੀਂ 2 ਜਿੱਤੀਆਂ ਨੇ ਜ਼ਿਮਨੀ ਚੋਣਾਂ ਚੋਂ, ਠੀਕ ਹੈ ਨਾ, ਉਹ ਤੁਹਾਡੀਆਂ ਸੀਟਾਂ ਸੀਗੀਆਂ। ਤੇ ਕੀ ਤੁਸੀਂ ਗ੍ਰੀਕੋ ਰੋਮਨ ਕੁਸ਼ਤੀ ਦੇ ਵਿੱਚ ਵੀ ਕੋਈ ਓਲੰਪਿਕ 'ਚ ਮੁਕਾਬਲਾ ਜਿੱਤ ਲਿਆ? ਆਖੇ ਜਸ਼ਨ ਮਨਾਉਣਾ ਕਿੱਥੇ ਮਨਾਉਣਾ? ਦਿੱਲੀ ਦੇ ਕਪੂਰਥਲਾ ਹਾਊਸ ਦੇ ਵਿੱਚ। ਸਾਡਾ ਸਿਰ, ਸਾਡੀਆਂ ਜੁੱਤੀਆਂ, ਸਾਡੀ ਸੀਟ ਆ, ਸਾਡੇ ਇੱਥੇ ਦੀ ਜਿੱਤ ਆ। ਕਹਿੰਦੇ ਕਿ ਜਾ ਕੇ ਜਸ਼ਨ ਕਿੱਥੇ ਮਨਾਉਣਾ? ਦਿੱਲੀ। ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਬ੍ਰਾਂਡਿੰਗ ਆਮ ਆਦਮੀ ਪਾਰਟੀ ਦੀ, ਪੈਸਾ ਸਾਡਾ ਆ। ਉਹ ਗੁਜਰਾਤ ਵਾਲੇ ਕੋਲ ਕੀ ਆ? ਗੁਜਰਾਤ ਵਾਲਾ ਤੇ ਚਸ਼ਮਾ ਲਾ ਕੇ ਆ ਗਿਆ ਕਾਲਾ, ਗੋਰੇ ਗੋਰੇ ਮੁਖੜੇ ਪੇ ਕਾਲਾ ਕਾਲਾ ਚਸ਼ਮਾ, ਤੌਬਾ ਖੁਦਾ ਕਰੇ ਖੈਰ ਤੇ ਖੂਬ ਹੈ ਕਰਿਸ਼ਮਾ। ਤਾਂ ਗੱਲ ਇਹ ਆ ਕਿ ਸਾਰਾ ਕੁਝ ਕਪੂਰਥਲਾ ਹਾਊਸ ਆਪਣਾ ਹੈ, ਮੁੱਖ ਮੰਤਰੀ ਦੀ ਰਿਹਾਇਸ਼ ਹੈ।
ਜੀ ਜੀ।
ਇਹਨਾਂ ਨੇ ਤਾਂ ਕੁੜੀ ਦਾ ਵਿਆਹ ਵੀ ਉੱਥੇ ਕਰ ਦਿੱਤਾ ਸੀਗਾ। ਚਲੋ ਧੀ ਧਿਆਣੀ ਹੈ, ਵਸਦੀ ਰਵੇ, ਰੰਗੀ ਭਾਗੀ। ਤਾਂ ਮਤਲਬ ਕਿ ਸਾਰਾ ਕੁਝ ਆਪਣਾ ਹੀ ਆ ਸਾਹਿਬ। ਤਾਂ ਤੁਸੀਂ ਮਾਣ ਕਰ ਸਕਦੇ ਹੋ ਕਿ ਬਈ ਦਿੱਲੀ ਦੇ ਵਿੱਚ ਵੀ ਸਾਡੇ ਅੱਜ ਕੱਲ੍ਹ ਜਸ਼ਨ ਚੱਲਦੇ ਨੇ। ਸੁਣਿਆ ਤੂੰ ਸਾਡੇ ਉਜੜਨ ਦੇ ਖੁਫੀਆ ਜਸ਼ਨ ਮਨਾਏ ਨੇ, ਇੱਥੇ ਲਾਨੀਆਂ ਜਸ਼ਨ ਚੱਲ ਰਹੇ ਨੇ ਸਾਹਿਬ। ਸੋ ਇਹ ਹਾਲ ਆ। ਪਰ ਇੱਥੇ ਪੰਜਾਬ ਦੇ ਵਿੱਚ ਇਹਨਾਂ ਚੀਜ਼ਾਂ ਦਾ ਕੋਈ ਅਸਰ ਨਹੀਂ ਹੈ। ਇੱਥੇ ਇਨਕਲਾਬ ਦੇ ਥੋਥੇ, ਇਨਕਲਾਬ ਦੇ ਨਸ਼ੇ ਦੇ ਵਿੱਚ ਝੂਮਦੇ ਭੰਬੱਕੜ ਤੁਹਾਡੇ ਵਿੱਚ ਵੱਜਦੇ, ਕੋਈ ਅੱਖ 'ਚ ਪੈ ਜਾਂਦਾ, ਕੋਈ ਤੁਹਾਡੇ ਨੱਕ 'ਚ ਪੈ ਜਾਂਦਾ, ਬੁਰਾ ਹਾਲ ਮੌਕੇ ਦਿਹਾੜੇ ਆ।
ਜੀ। ਕਹਿੰਦੇ ਵੀ ਅੱਜ ਕਾਫੀ ਬਦਲਾਅ ਵੀ ਕੀਤੇ ਨੇ ਆਮ ਆਦਮੀ ਪਾਰਟੀ ਨੇ ਸੰਗਠਨ ਦੇ ਵਿੱਚ, ਕਈ ਹਲਕਿਆਂ ਨੂੰ ਨਵੇਂ ਇੰਚਾਰਜ ਮਿਲੇ ਨੇ।
ਮੈਨੂੰ ਉਹ ਸਮਾਂ ਯਾਦ ਹੈ ਗੁਰਪ੍ਰੀਤ ਜੀ, ਅਕਾਲੀਆਂ ਦੇ ਹਲਕਾ ਇੰਚਾਰਜਾਂ ਬਾਰੇ ਇਹ ਕਿਹਾ ਕਰਦੇ ਸਨ ਕਿ ਇਹਨਾਂ ਦੇ ਹਲਕਾ ਇੰਚਾਰਜ ਹਲਕ ਗਏ ਆ।
ਜੀ। ਜੀ।
ਇਹਨਾਂ ਦੇ ਲੀਡਰ ਇਹ ਗੱਲ ਕਹਿੰਦੇ ਹੁੰਦੇ ਸੀਗੇ ਆਮ ਹੀ। ਹੁਣ ਤੇ ਉਹ ਸੰਸਾਰ 'ਚ ਹੈ ਨਹੀਂ ਗੇ, ਸਾਡੇ ਇਲਾਕੇ ਦੇ ਉਹ ਇਹਨਾਂ ਦੇ ਫਾਊਂਡਰ ਮੈਂਬਰਾਂ 'ਚੋਂ ਇੱਕ ਸਨ, ਅਮਰੀਕਾ ਰਹਿੰਦੇ ਸੀਗੇ, ਫੌਤ ਹੋ ਗਏ ਨੇ ਪਿੱਛੇ ਜੇ। ਤੇ ਉਹ ਅਕਸਰ ਇਹ ਡਾਇਲੌਗ ਬੋਲਦੇ ਹੁੰਦੇ ਸੀ ਸਾਡੇ, ਕਿਉਂਕਿ ਸਾਡੇ ਵੀ ਜਿਹੜੇ ਉਹ ਬੜੇ ਤੁਹਾਨੂੰ ਪਤਾ ਹੀ ਆ ਜਥੇਦਾਰ ਜੀ ਹੁੰਦੇ ਸਨ ਇੱਕ ਬੜੇ ਕੋਲਿਆਂ ਵਾਲੀ ਪਿੰਡ ਤੋਂ, ਤੁਹਾਨੂੰ ਪਤਾ, ਤੇ ਉਹ ਸਾਡੇ ਉਹ ਗਵਾਂਢ ਗਵਾਂਢ ਪਿੰਡ ਸਨ। ਚਲੋ ਉਹ ਵੀ ਹੈ ਨਹੀਂ ਸੰਸਾਰ ਦੇ ਵਿੱਚ, ਹੁਣ ਛੱਡੀਏ, ਤਾਂ ਉਹ ਆਪਸ ਦੇ ਵਿੱਚ ਫਿਰ ਚੱਲਦਾ ਹੀ ਹੁੰਦਾ ਸੀਗਾ ਪਾਰਟੀਆਂ ਦਾ। ਤਾਂ ਮਤਲਬ ਕਿ ਅੱਜ ਤੁਸੀਂ ਦੇਖੋ ਕਿ ਉਸ ਪ੍ਰਥਾ ਨੂੰ ਨਿੰਦਣ ਵਾਲਿਆਂ ਨੇ ਹਲਕਾ ਇੰਚਾਰਜ ਲਾ ਦਿੱਤੇ ਨੇ।
ਕਮਾਲ ਹੈ ਨਾ। ਤੇ ਉਹ ਬੀਬੀ ਸੋਨੀਆ ਕਦੇ ਕਾਮਰੇਡਾਂ 'ਚ ਵੜ ਗਈ, ਕਦੇ ਉਹ ਅਕਾਲੀਆਂ 'ਚ, ਕਦੇ ਉਹ ਕਿਸਾਨ ਸਟੇਜਾਂ ਤੇ, ਅੱਜ ਉਹਨੂੰ ਵੀ ਹਲਕਾ ਇੰਚਾਰਜ ਲਾ ਦਿੱਤਾ।
ਜੀ
ਠੀਕ ਹੈ, ਤੇ ਤੁਹਾਨੂੰ ਯਾਦ ਆ ਕਿ ਇਹਨਾਂ ਦੇ ਬੰਦੇ ਸਾਡੇ ਵਰਗਿਆਂ ਨੂੰ ਟਾਰਗੇਟ ਕਰਦੇ ਸੀਗੇ ਵੀ ਇਹ ਆ ਉਹ ਹੈ, ਮਤਲਬ ਕਿ ਅਦਾਰਿਆ ਫਲਾਣੇ ਦਾ ਫਲਾਣਾ ਫਲਾਣਾ ਪਾਕਿਸਤਾਨ ਗਿਆ, ਤੇ ਬੀਬੀ ਸੋਨੀਆ ਦੀਆਂ ਵੀ ਤਸਵੀਰਾਂ ਨਿਕਲ ਆਈਆਂ। ਮੈਂ ਕਿਹਾ ਹੁਣ ਕਿਵੇਂ ਕਰੋਗੇ? ਤੇ ਉਹਨੂੰ ਹਲਕਾ ਇੰਚਾਰਜ ਲਾ ਦਿੱਤਾ। ਤਾਂ ਗੱਲ ਇਹ ਆ ਕਿ ਹਲਕਾ ਇੰਚਾਰਜ ਇਹਨਾਂ ਨੇ ਲਾਉਣੇ ਹੀ ਸਨ ਗੁਰਪ੍ਰੀਤ ਜੀ, ਇਹ ਬਦਲਾਅ ਹੋਣੇ ਹੀ ਸਨ, ਸੰਗਠਨਾਤਮਕ ਬਦਲਾਅ ਹੋਣੇ ਹੀ ਆ। ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਦੀ ਸਾਰੀ ਜੋ ਕਹਿ ਲਓ ਕਿ ਹੋ ਰਹੀ ਹੈ ਨਾ ਰਣਨੀਤਿਕ ਵਿਉਂਤਬੰਦੀ, ਉਹ ਦਿੱਲੀ ਵਾਲੇ ਕਰ ਰਹੇ ਨੇ ਕਿ 27 ਚ ਗਾਂਹ ਕਿੱਦਾਂ ਚੱਲਣਾ ਹੈ। ਆਪਣੇ ਬੰਦੇ ਲਾ ਰਹੇ ਆ, ਆਪਣੇ ਹਿਸਾਬ ਨਾਲ ਉਹ ਕੰਮ ਚਲਾਉਣਗੇ। ਅਦਾਰਿਆਂ 'ਚ ਉਹਨਾਂ ਨੇ ਆਪਣੇ ਬੰਦੇ ਬਿਠਾ ਦਿੱਤੇ ਨੇ, ਮੰਤਰਾਲਿਆਂ ਦੇ ਵਿੱਚ ਉਹਨਾਂ ਨੇ ਆਪਣੇ ਬੰਦੇ ਬਿਠਾ ਦਿੱਤੇ ਨੇ, ਵਿਕਾਸ ਅਥਾਰਟੀਆਂ 'ਚ ਉਹਨਾਂ ਨੇ ਆਪਣੇ ਬੰਦੇ ਬਿਠਾ ਦਿੱਤੇ ਨੇ। ਮਤਲਬ ਕਿ ਹਰ ਥਾਂ ਤੇ ਬਿਗ ਬੌਸ ਹੈ, ਹਰ ਥਾਂ ਤੇ ਸਰ। ਤੇ ਕਮਾਲ ਦੀ ਗੱਲ ਇਹ ਆ ਕਿ ਅੱਜ ਇੱਕ ਸੰਭਾਵੀ ਕਹਿ ਲਓ ਕਿ ਮੈਂ ਮੰਤਰੀ ਦੇ ਮਤਲਬ ਫੋਨ ਕਰ ਲਿਆ ਕਿਸੇ ਨੇੜੂ ਨੂੰ ਕਿ ਉਹਨਾਂ ਦੀ ਵੀ ਸੰਭਾਵਨਾ ਵੀ ਸ਼ਾਇਦ ਰੀਸ਼ਫਲਿੰਗ 'ਚ ਉਹਨਾਂ ਦਾ ਨੰਬਰ ਲੱਗ ਜਾਏ, ਉਹ ਵੀ ਸੀਨੀਅਰ ਆਗੂ ਨੇ।
ਜੀ ਜੀ ਜੀ
ਮੈਂ ਕਿਹਾ ਜੀ ਕੋਈ ਵਧਾਈ ਵਧੂਈ ਦਾ ਹੈ ਕੋਈ ਸੰਭਾਵਨਾ? ਪਰ ਉਹ ਕਹਿੰਦੇ ਜੀ ਵੈਭਵ ਨੂੰ ਪੁੱਛਿਆ ਸੀ। ਮੇਰਾ ਹਾਸਾ ਨਿਕਲ ਗਿਆ। ਕਹਿੰਦੇ ਵੈਭਵ ਨੂੰ ਪੁੱਛਿਆ, ਉਹ ਕਹਿੰਦਾ ਨਹੀਂ ਜੀ।
ਹੂੰ
ਕਮਾਲ ਦੀ ਗੱਲ ਹੈ ਸਰ, ਮਾਨ ਸਾਹਿਬ ਨੂੰ ਨਹੀਂ ਪੁੱਛਿਆ, ਉਹ ਕਹਿੰਦੇ ਵੈਭਵ ਨੂੰ ਪੁੱਛਿਆ।
ਜੀ।
ਤੁਸੀਂ ਕਲਪਨਾ ਕਰੋ ਮੈਨੂੰ ਕੀ ਜਵਾਬ ਮਿਲ ਰਿਹਾ ਹੈ। ਮੈਂ ਆਪਣੀ ਜਾਣਕਾਰੀ ਵਾਸਤੇ ਉਹਨਾਂ ਨੂੰ ਫੋਨ ਕੀਤਾ ਕਿ ਚਲੋ ਹਨਾ ਵੀ ਉਹ ਤਾਂ ਉਹ ਹਿਸਾਬ ਕਿਤਾਬ ਹੋਇਆ ਕਿ ਲੱਡੂਆਂ ਦਾ ਡੱਬਾ ਲੈ ਜਾ ਮੋੜ ਕੇ ਭੇਜ ਦੀਂ ਲਿਫਾਫੇ ਵਿੱਚ ਜ਼ਹਿਰ ਨਹੀਂ।
ਹੂੰ ਹੂੰ
ਉਹ ਅੱਗੋਂ ਇਹੋ ਜਿਹਾ ਉਹਨਾਂ ਦਾ ਮਨ ਖੱਟਾ ਹੋਇਆ ਪਿਆ। ਉਹ ਤੇ ਅੱਗੋਂ ਕਹਿੰਦੇ ਵੀ ਵੈਭਵ ਨੇ ਸਾਨੂੰ ਤੇ ਨਾ ਕਰਤੀ ਵੀ ਤੁਹਾਡਾ ਨਹੀਂ ਹੈ, ਬਸ ਇਕੱਲੇ ਅਰੋੜਾ ਸਾਹਿਬ ਹੀ ਆਉਣਗੇ, ਬਾਕੀ ਪਤਾ ਨਹੀਂ। ਕਮਾਲ ਹੋ ਗਈ, ਐਦੋਂ ਵੱਡੀ ਕੋਈ ਹੋਏਗੀ ਮਿਸਾਲ। ਸੋ ਇਸ ਕਰਕੇ ਇਹ ਸਾਰੇ ਜਿਹੜੇ ਰਚਨਾਤਮਕ ਜਾਂ ਸੰਗਠਨਾਤਮਕ ਬਦਲਾਅ ਨੇ ਉਹਨਾਂ ਦੀ ਰਣਨੀਤੀ ਦਾ ਹਿੱਸਾ, ਆਪਦੇ ਹਿਸਾਬ ਨਾਲ ਉਹ ਕੰਮ ਚਲਾਉਣਗੇ, ਆਪਦੇ ਹਿਸਾਬ ਨਾਲ ਹੁਣ ਫੀਡਬੈਕਾਂ ਲੈਣਗੇ, ਆਪਦੇ ਹਿਸਾਬ ਨਾਲ ਉਹ ਟਿਕਟਾਂ ਦੀ ਵੰਡ ਕਰਨਗੇ। ਤੇ ਇਹੀ ਆ, ਜੇ ਤਾਂ ਇਹ ਜਾ ਕੇ ਬਿਹਾਰ ਦੇ ਵਿੱਚ ਲੜੇ, ਮੈਂ ਤੁਹਾਨੂੰ ਇੱਕ ਗੱਲ ਦੱਸਣ ਜਾ ਰਿਹਾ ਗੁਰਪ੍ਰੀਤ ਜੀ, ਨੋਟ ਡਾਊਨ ਕਰ ਲਿਓ, ਤੁਹਾਡੀ ਪੱਤਰਕਾਰਤਾ 'ਚ ਕੰਮ ਆਏਗੀ।
ਜੀ
ਜੇ ਤਾਂ ਬਿਹਾਰ ਜਾ ਕੇ ਇਹਨਾਂ ਨੇ ਵੋਟਾਂ ਦੇ ਬੇੜੇ 'ਚ ਵੱਟੇ ਪਾਏ, ਕਿਹਦੇ?
ਜੀ
ਕਾਂਗਰਸ ਤੇ ਲਾਲੂ ਹੋਰਾਂ ਦੇ, ਤਾਂ ਸਮਝ ਲਓ ਸਿਸੋਦੀਆ ਹੋਰੀ 27 ਤੱਕ ਨਜ਼ਰ ਆਉਣਗੇ।
ਰਿਪੀਟ ਕਰ ਦਿੰਦਾ, ਜੇ ਬਿਹਾਰ 'ਚ ਜਾ ਕੇ ਵੋਟਾਂ ਖਰਾਬ ਕਰ ਆਏ ਤਾਂ ਸਮਝ ਲਓ ਇੱਥੇ 27 'ਚ ਇਹ ਆਉਣਗੇ, ਤੇ ਜੇ ਉੱਥੇ ਤੁਹਾਨੂੰ ਨਜ਼ਰ ਨਾ ਆਏ ਤਾਂ ਸਮਝ ਲਓ ਇੱਥੇ ਤੁਹਾਨੂੰ ਨਜ਼ਰ ਇਕੱਲੇ ਮਾਨ ਸਾਹਿਬ ਆਉਣਗੇ, ਕਿਉਂਕਿ ਭਾਜਪਾ ਇਸੇ ਰਣਨੀਤੀ ਨੂੰ ਕੱਟੇਗੀ ਕਿ ਇਹਨਾਂ ਦੀਆਂ ਕੀਤੀਆਂ ਗੋਟੀਆਂ ਫਿੱਟ ਜਿਹੜੀਆਂ ਫਿਰ ਇਹਨਾਂ ਦੇ ਜਰਨੈਲ ਜਿਹੜੇ ਆ ਪਾਸੇ ਕਰ ਦਿਓ ਤੇ ਕੋਈ ਬੰਦਾ ਜਿਹੜਾ ਉਹ ਆਪਣੇ ਆਪ ਦੇ ਵਿੱਚ ਚਲਾਓ, ਜਿਹੜਾ ਬੰਦਾ ਫਿਰ ਆਪਦੇ ਹਿਸਾਬ ਨਾਲ ਚੱਲੇਗਾ ਇਹਨਾਂ ਦੀਆਂ ਗੋਟੀਆਂ ਨੂੰ ਕੱਟ ਕੇ। ਤਾਂ ਮਤਲਬ ਕਾਟ ਨੂੰ ਕਾਟ ਸਿਆਸਤ ਦੇ ਵਿੱਚ ਜਿਹੜੀ ਹੈ ਉਹੀ ਠਾਠ ਤੱਕ ਪਹੁੰਚਾਉਂਦੀ ਹੈ ਜੀ।
ਜੀ। ਸੋ ਅਗਲੀ ਖਬਰ ਦਾ ਜੇਕਰ ਰੁਖ ਕਰੀਏ ਤਾਂ ਉਧਰ ਪਾਦਰੀ ਤੋਂ ਜੇਲ੍ਹ ਵਿੱਚੋਂ ਮਿਲਿਆ ਪਾਬੰਦੀਸ਼ੁਦਾ ਸਮਾਨ ਜੀ।
ਓਹੋ, ਇਹ ਨਹੀਂ ਟਲਦਾ ਜੀ, ਇਹ ਨਹੀਂ ਟਲਦਾ। ਇਹਨੂੰ ਤੇ ਭਾਵੇਂ ਕਾਲੇ ਪਾਣੀ ਘੱਲ ਦਿਓ, ਮੇਰੇ ਖਿਆਲ ਦੇ ਨਾਲ ਉੱਥੇ ਵੀ ਇਹਨੇ ਕੋਈ ਨਾ ਕੋਈ ਸਿਆਪਾ ਪਾ ਲੈਣਾ। ਇਹ ਆ ਪਾਦਰੀ ਬਰਜਿੰਦਰ, ਇਹਨੂੰ ਤੇ ਵੈਸੇ ਤੁਸੀਂ ਲੈ ਬੈਠੇ ਸੀਗੇ, ਬੜੀ ਤੁਸੀਂ ਮਗਰ ਲੱਗੇ ਪਾਦਰੀ ਬਰਜਿੰਦਰ ਦੇ।
ਜੀ। ਜੀ।
ਤਾਂ ਕਹਿਣ ਦਾ ਭਾਵ ਇਹ ਆ ਕਿ ਇਹ ਮਾਨਸਾ ਜੇਲ੍ਹ ਦੇ ਵਿੱਚ ਆ ਇਸ ਵੇਲੇ, ਤੇ ਇਹਦੇ ਕੋਲੋਂ 2500 ਰੁਪਈਆ ਬਰਾਮਦ ਹੋਇਆ।
ਜੀ।
ਕਈ ਕਹੀ ਜਾਂਦੇ ਲੈ 2500 ਰੁਪਏ ਦੀ ਕਿਹੜੀ ਗੱਲ ਆ, ਤੇ ਮੈਂ ਆਖਿਆ ਉੱਥੇ ਭੂਆ ਕੋਲ ਗਿਆ 2500 ਰੁਪਏ, ਕਰੰਸੀ ਤੇ ਬੈਨ ਆ, ਕਰੰਸੀ ਤਾਂ ਉੱਥੇ ਰੁਪਈਆ ਮਿਲ ਗਿਆ ਤੇ ਪੱਟੇ ਪੈ ਜਾਂਦੇ ਉੱਥੇ, ਚੱਕਰ ਬੌਲਦਾਰ ਢਾ ਲੈਂਦਾ ਜੀ।
ਜੀ।
ਤਾਂ ਗੱਲ ਇਹ ਆ ਕਿ ਕਰੰਸੀ ਬੈਨ ਹੁੰਦੀ ਹੈ ਬੱਚਿਓ, ਇਹ ਤੁਸੀਂ ਥੋੜਾ ਸਮਝਿਆ ਕਰੋ, ਤੇ ਐਵੇਂ ਊਂ ਬਤਾਲ ਦੀਆਂ ਮਾਰੀ ਜਾਂਦੇ ਆ।
ਜੀ।
ਤੇ ਦੂਜੀ ਚੀਜ਼ ਇਹ ਆ ਕਿ ਮੋਬਾਈਲ ਫੋਨ ਮੈਨੂੰ ਲੱਗਦਾ ਉੱਥੇ ਹੀ ਉਪਦੇਸ਼ ਦਿੰਦਾ ਹੋਣਾ, ਤੇ ਇਹਨੇ ਤੇ ਅੱਗੇ ਉੱਥੇ ਬੈਠੇ ਬਿਠਾਏ ਤੁਸੀਂ ਵੇਖਿਆ ਨਹੀਂ ਉਹ ਜਿਹੜੀ ਪੀੜਤਾ ਸੀਗੀ ਉਹਦੇ ਖਿਲਾਫ ਹੀ ਇੱਕ ਫਰਜ਼ੀ ਮੁਕੱਦਮਾ ਕਰਵਾਤਾ ਇਹਨਾਂ ਨੇ।
ਜੀ।
ਇਹ ਤੋਂ ਇਲਾਵਾ ਨਿਊ ਚੰਡੀਗੜ੍ਹ ਵਾਲਾ ਇਲਾਕਾ ਤੁਸੀਂ ਤੇ ਵੇਖਿਆ ਹੋਣਾ ਗੁਰਪ੍ਰੀਤ ਜੀ, ਆਪਣੇ ਚਲੋ ਆਡੀਅੰਸ ਚੋਂ ਤੇ ਬਹੁਤਿਆਂ ਨੇ ਸ਼ਾਇਦ ਨਾ ਵੇਖਿਆ ਹੋਵੇ ਜਿਹੜਾ ਵਿਕਸਿਤ ਹੋਇਆ, ਤਾਂ ਉਹ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਵੇਖੋ ਕਿਸਾਨ ਰੋਣ ਡਏ ਨੇ ਵੀ ਸਾਡੀ ਜ਼ਮੀਨ ਹੀ ਦੱਬ ਲਈ ਇਹਨੇ।
ਜੀ, ਹਿਮਾਚਲ ਤੋਂ। ਜੀ ਜੀ।
ਤੋ ਇਹੋ ਜਿਹਾ ਬੰਦਾ ਨਹੀਂ ਟਲਦਾ ਹੁੰਦਾ ਸਾਹਿਬ, ਤੇ ਇਸ ਕਰਕੇ ਇਹਦੇ ਤੇ ਸਖਤ ਨਿਗਾਹ ਰੱਖਣ ਦੀ ਜ਼ਰੂਰਤ ਆ। ਇਹ ਹੋਇਆ ਸਰਸੇ ਵਾਲਾ ਹੋਇਆ, ਇਹ ਬਹੁਤ ਪਹੁੰਚੇ ਹੋਏ ਖਿਡਾਰੀ ਨੇ, ਇਹਨਾਂ ਨੇ ਪਹਿਲਾਂ ਜੇਲ੍ਹਾਂ ਕੱਟੀਆਂ ਨੇ, ਉਹ ਛੁੱਟੀਆਂ ਕੱਟ ਕੇ ਜਾਂਦਾ ਹੈ ਤੇ ਉਹ ਇਹੋ ਜਿਹੇ ਕੰਮ ਉੱਥੇ ਕਰੀ ਜਾਂਦਾ ਹੈ। ਇਹ ਜਿਹੜਾ ਹੈ ਇਹ ਤੇ ਪਹਿਲਾਂ ਤੁਹਾਨੂੰ ਪਤਾ ਹੀ ਆ ਕਤਲ ਕੇ ਇਰਾਦਾ ਕਤਲ ਚ ਰਹਿ ਕੇ ਆਇਆ, ਉੱਥੇ ਤੇ ਸਾਈ ਬਣਿਆ ਸੀ ਇਹ ਅੰਦਰੇ, ਕੋਈ ਪਾਦਰੀ ਸੀ ਇਹਨੂੰ ਟੱਕਰ ਗਿਆ, ਤੇ ਇਸ ਕਰਕੇ ਇਹਦੇ ਤੇ ਸਖਤ ਇਹਨੂੰ ਚੱਕੀਆਂ 'ਚ ਬੰਦ ਕਰਨਾ ਚਾਹੀਦਾ।
ਜੀ। ਜੀ। ਸੋ ਅਗਲੀ ਖਬਰ ਤੇ ਚੱਲੀਏ ਤਾਂ ਕਹਿੰਦੇ ਵੀ ਜਾਂਚ ਦੌਰਾਨ ਜਹਾਜ਼ਾਂ ਦੇ ਵਿੱਚ ਕਈ ਕਮੀਆਂ ਪਾਈਆਂ ਗਈਆਂ ਨੇ ਜੀ।
ਦੇਖੋ ਜਿਹੜੇ ਸਾਡੇ NRI ਭੈਣ ਭਰਾ ਆਉਂਦੇ ਨੇ ਉਹ ਇਸ ਕਿਸਮ ਦੀਆਂ 36 ਸ਼ਿਕਾਇਤਾਂ ਕਰਕੇ ਉਤਰਦੇ ਆ, ਪਰ ਇਹ ਉਹ ਜਿਵੇਂ ਦਿਲ ਹੈ ਕਿ ਮਾਨਤਾ ਨਹੀਂ, ਇਹ ਸਾਡਾ ਸਿਸਟਮ ਹੈ ਕਿ ਇਹਨਾਂ ਸ਼ਿਕਾਇਤਾਂ ਨੂੰ ਕੁਝ ਜਾਣਤਾ ਨਹੀਂ। ਹੁਣ ਤੁਹਾਨੂੰ ਪਤਾ ਜਹਾਜ਼ ਜਦੋਂ ਡਿੱਗਿਆ ਬੜਾ ਵੱਡਾ ਜਾਨੀ ਨੁਕਸਾਨ ਹੋਇਆ, ਤੇ ਉਸ ਤੋਂ ਬਾਅਦ ਇਹਨਾਂ ਨੇ DGCA ਨੇ, ਯਾਨੀ ਜੋ ਆਪਣਾ ਹੈਗਾ ਡਾਇਰੈਕਟੋਰੇਟ ਜਨਰਲ ਸਿਵਲ ਐਵੀਏਸ਼ਨ, ਤਾਂ ਉਹਨਾਂ ਨੇ ਜਾਂਚ ਪੜਤਾਲ ਜਿਹੜੀ ਆਰੰਭੀ ਹੈ, ਤਾਂ ਉਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਈਆਂ। ਹਵਾਬਾਜ਼ੀ ਰੈਗੂਲੇਟਰੀ ਨੇ ਦੱਸਿਆ ਕਿ ਯਾਤਰੀ ਜਹਾਜ਼ਾਂ ਦੇ ਵਿੱਚ ਵਾਰ-ਵਾਰ ਇੱਕੋ ਹੀ ਤਰ੍ਹਾਂ ਦੀ ਖਰਾਬੀ ਆਈ ਹੈ, ਪਰ ਉਸ ਨੂੰ ਨਜ਼ਰਅੰਦਾਜ਼ ਕੀਤਾ ਗਿਆ।
ਜਹਾਜ਼ਾਂ ਦੇ ਰੱਖ ਰਖਾਅ ਨੂੰ ਲੈ ਕੇ ਸਰਕਾਰੀ ਨਿਯਮਾਂ ਨੂੰ ਅਣਡਿੱਠ ਕੀਤਾ ਜਾਂਦਾ ਹੈ। ਏਅਰਕ੍ਰਾਫਟ ਦੇ ਵਿੱਚ ਰਵੀ ਦੀ ਰਿਪੋਰਟ ਫਲਾਈਟ ਡਾਟਾ ਰਿਕਾਰਡਰ ਵੱਲੋਂ ਦਰਜ ਕੀਤੀ ਗਈ ਜਾਣਕਾਰੀ ਨੂੰ ਲੌਗ ਬੁੱਕ ਦੇ ਵਿੱਚ ਦਰਜ ਹੀ ਨਹੀਂ ਕਰਵਾਇਆ ਜਾਂਦਾ।
ਜੀ
ਐਮਰਜੈਂਸੀ ਦੇ ਵਿੱਚ ਇਸਤੇਮਾਲ ਹੋਣ ਵਾਲੀ ਜੀਵਨ ਰੱਖਿਅਕ ਪੇਟੀ ਵੀ ਆਪਣੇ ਸਹੀ ਸਥਾਨ ਤੇ ਨਹੀਂ ਹੁੰਦੀ ਕਈ ਜਹਾਜ਼ਾਂ ਦੀ। ਕਈ ਥਾਈਂ ਗਰਾਊਂਡ ਹੈਂਡਲਿੰਗ ਉਪਕਰਨ ਜਿਵੇਂ ਕਿ ਬੈਗੇਜ ਟਰਾਲੀ ਇਤਿਆਦਿਕ ਬੇਕਾਰ ਪਏ ਨੇ ਸਭ। ਤੇ ਬਾਕੀ ਏਅਰਪੋਰਟਾਂ ਦੇ ਆਲੇ ਦੁਆਲੇ ਕਹਿੰਦੇ ਕਿ ਜਿਹੜੇ ਨਿਰਮਾਣ ਹੁੰਦੇ ਆ, ਕੰਸਟਰਕਸ਼ਨ, ਇਹ ਬਹੁਤ ਜ਼ਿਆਦਾ ਬੇਤਹਾਸ਼ਾ।
ਜੀ
ਤਾਂ ਇਹਦਾ ਮਤਲਬ ਇਹ ਆ ਕਿ ਇਦਾਂ ਦੀਆਂ ਸ਼ਿਕਾਇਤਾਂ ਕਰਨ ਵਾਲੇ ਜਾਇਜ਼ ਸਨ। ਸਾਨੂੰ ਬਹੁਤ ਵਾਰੀ ਜਦੋਂ NRI ਮਿਲਦੇ ਆ, ਉਹ ਇਸ ਸੰਬੰਧੀ ਦੱਸਦੇ ਆ ਕਿ ਯਾਰ ਸਾਡੀ ਆਵਾਜ਼ ਸੁਣੋ, ਕਿਉਂਕਿ ਮਹਿੰਗੀਆਂ ਟਿਕਟਾਂ, ਬਹੁਤ ਖੱਜਲ ਹੁੰਦੇ ਨੇ ਯਾਤਰੀ। ਤੋ ਇਸ ਕਰਕੇ ਇਹਨਾਂ ਨੇ ਗੱਲ ਗੌਲੀ ਨਹੀਂ, ਪਰ ਆਪਣੇ ਇੱਥੇ ਤੁਹਾਨੂੰ ਪਤਾ ਗੱਲ ਉਦੋਂ ਤੱਕ ਗੌਲੀ ਨਹੀਂ ਜਾਂਦੀ ਜਦੋਂ ਤੱਕ ਬੰਦੇ ਨਾ ਮਰ ਜਾਣ। ਇੱਥੇ ਤਾਂ ਬੜੀ ਦੁਖਦ ਗੱਲ ਹੈ ਕਿ ਅਨੇਕਾਂ ਜਾਨਾਂ ਚਲੇ ਗਈਆਂ।
ਜੀ
ਸੋ ਇਹ ਸਾਫ਼ ਆ ਕਿ ਇਹ ਸ਼ਿਕਾਇਤਾਂ ਬਿਲਕੁਲ ਜਾਇਜ਼ ਸਨ ਤੇ ਇੰਨੀਆਂ ਮਹਿੰਗੀਆਂ ਟਿਕਟਾਂ ਲੈਣ ਵਾਲੇ, ਇੰਨੀਆਂ ਕਮਾਈਆਂ ਕਰਨ ਵਾਲੇ ਜਿਹੜੇ ਆ, ਜੋ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਜੋ ਸਰਵਿਸ ਪ੍ਰੋਵਾਈਡਿੰਗ ਉਹਨਾਂ ਨੇ ਕਰਨੀ ਹੁੰਦੀ ਹੈ ਕਾਇਦੇ ਦੇ ਮੁਤਾਬਕ, ਉਹਦੇ ਵਿੱਚ ਬਹੁਤ ਹੀਲ ਹੁੱਜਤ ਉਹ ਕਰਦੇ ਰਹੇ।
ਜੀ। ਸੋ ਇੱਥੇ ਹੀ ਖਬਰਾਂ ਦਾ ਸਮਾਂ ਹੁੰਦਾ ਸਮਾਪਤ। ਸੋ ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸੋ ਇਹ ਸਨ ਸਾਡੇ ਨਾਲ ਮਿੰਟੂ ਗੁਰਸਰੀਆ ਜੀ, ਵੱਖ-ਵੱਖ ਖਬਰਾਂ ਤੇ ਪਾਇਆ ਚਾਨਣਾ। ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ? ਆਪਣੇ ਵਿਚਾਰ, ਰਾਏ, ਟਿੱਪਣੀਆਂ ਜ਼ਰੂਰ ਸਾਂਝੇ ਕਰਿਓ। ਜੁੜੇ ਰਹੋ ਪੰਜਾਬੀ ਰੇਡੀਓ ਤੇ Punjabi TV USA ਦੇ ਨਾਲ। ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਰਹੇਗੀ ਬਰਕਰਾਰ। ਦਿਓ ਇਜਾਜ਼ਤ, ਧੰਨਵਾਦ।